ਇੱਥੇ ਆ ਤੁਹਾਡੇ ਦੋਸਤ ਮਿੱਤਰ ਖੜੇ ਸੀ ਪਿੰਡ ਦੇ, ਕਹਿੰਦੇ ਵੀ ਢਾਈ ਕੁ ਤਿੰਨ ਕੁ ਕਰੋੜ ਦਾ ਇਹ ਮਾਲਕ ਹੁੰਦਾ ਸੀ ਬੰਦਾ, ਪਰ ਕਹਿੰਦੇ ਅੱਜ ਰੋਟੀਆਂ ਪਕਾਈ ਜਾਂਦਾ।
ਇਹ ਫੌਜਾ ਸਿੰਘ ਨੇ ਖੱਡਾ ਲਵਾਇਆ ਸੀ ਉੱਥੇ ਮਾਈਨਿੰਗ ਵਾਸਤੇ। ਇਹਨੇ ਮੇਰੇ ਸੱਤਾਂ ਕਿੱਲਿਆਂ ਦੇ ਵਿੱਚੋਂ ਰੇਤਾ ਚੱਕਿਆ, ਪਰ ਸਾਡੇ ਹੱਥੇ ਅਜੇ ਤੱਕ ਕੁਝ ਨਹੀਂ ਆਇਆ, ਨਾ ਕੁਝ ਮਿਲਿਆ ਵੀ ਕਿੰਨੇ ਦਾ ਮੇਰਾ ਰੇਤਾ ਚਕੀਚਾ, ਕਿੰਨੇ ਦਾ ਨਹੀਂ ਚਕੀਚਾ। ਹਰ ਚੀਜ਼ ਪਈ, ਜੇ ਇੱਕ ਰੁਪਈਏ ਤੇ ਵੀ ਝੂਠ ਹੋ ਜਾਵੇ, ਮੈਂ ਆਪਣੇ ਆਪ ਮੈਨੂੰ ਬੇਸ਼ੱਕ ਗੋਲੀ ਮਾਰ ਦੇਣਾ। ਤੇ ਅੱਜ ਵੀਰ ਜੀ ਮੈਂ ਰੋਟੀਆਂ ਪਕਾਉਂਦਾ ਫਿਰਨਾ ਪਿੰਡਾਂ ਦੇ ਵਿੱਚ, ਤੇ ਇਹ ਜੇ ਮੈਂ ਅੱਗੇ ਕੱਲ੍ਹ ਨੂੰ ਆਤਮ ਹੱਤਿਆ ਕਰ ਲਈ ਨਾ, ਤੇ ਮੈਂ ਇਹ ਜ਼ਿੰਮੇਵਾਰ ਮੇਰਾ ਫੌਜਾ ਸਿੰਘ ਸਰਾਰੀ ਤੇ ਮਾਈਨਿੰਗ ਅਫਸਰ ਹੋਣ ਦੇ ਸਾਰੇ।
ਤੁਹਾਡਾ ਨਾਮ?
ਉਹ ਤੇ ਡੈਡੀ ਮੇਰੇ ਨੂੰ ਇਹਨੇ ਦਾਰੂ ਪਵਾ ਤੇ ਫੁੱਲ ਦਾਰੂ ਨਾਲ ਰੱਜ ਤੇ ਇਹਨੇ ਉਹਨਾਂ ਸਾਈਨ ਕਰਵਾ ਲਿਆ ਇਹਨਾਂ ਰਲ ਮਿਲ ਤੇ। ਪਿੰਡ ਦੇ ਮੇਰੇ ਸਰਪੰਚ ਵੀ ਰਲੇ ਹੋਏ ਸੀ, ਤਾਂ ਕਰਕੇ ਸਾਰਾ ਕੰਮ ਹੋਇਆ।
ਕਿੰਨੇ ਦਾ ਰੇਤਾ ਚੱਕ ਲਗੇ?
ਰੇਤਾ ਮੇਰੇ ਹਿਸਾਬ ਤੇ ਤਿੰਨ ਕਰੋੜ ਤੋਂ ਉੱਤੇ ਨੇ ਚੱਕਿਆ ਹੈ।
ਅੱਛਾ, ਸਰਪੰਚੀ ਦੇ ਪ- ਜਦੋਂ ਵੋਟਾਂ ਆਈਆਂ ਨੇ ਪੰਚਾਇਤੀ 'ਚ, ਉਦੋਂ ਕਹਿੰਦੇ ਵੀ ਲੋਕ ਦੱਸ ਰਹੇ, ਕੋਈ ਕਹਿੰਦੇ ਦਸ ਲੱਖ ਲੈ ਗਏ, ਕੋਈ ਕਹਿੰਦੇ ਪੰਦਰਾਂ ਲੱਖ ਲੈ ਗਏ, ਪਰ ਫੌਜਾ ਕਹਿੰਦਾ ਮੈਂ ਇੱਕ ਰੁਪਈਆ ਨਹੀਂ ਲਿਆ।
ਮੈਂ ਰੋਟੀਆਂ ਪਕਾਉਣ ਵਾਲੇ ਕੋਲੋਂ, ਮੇਰੇ ਕੋਲੋਂ ਇੰਨਾ ਕਰੋੜ ਰੁਪਈਆ ਬਣਾ ਗਿਆ ਏ, ਤੇ ਇਹਨੇ ਵੱਡੇ ਲੋਕਾਂ ਕੋਲੋਂ ਕਿੰਨਾ ਬਣਾਇਆ ਹੋਣਾ।
ਨਾਲੇ ਉਹ
ਇਹ ਸਾਡੇ ਪਿੰਡ ਬੇੜਾ ਦੇਵਣ ਆਇਆ ਹੈ ਤੇ ਬੇੜਾ ਹੀ ਗਰਕ ਕਰ ਗਿਆ। ਪਰਚਾ ਪਵਾਤਾ ਇੱਕ ਚੋਰੀ ਦਾ ਵੀ, ਪੰਜਾਂ ਤੋਲਿਆਂ ਦੀ ਚੈਨ ਠੇਕੇਦਾਰ ਦੀ ਲਾਹ ਲਈ ਨੇ, ਤੂੰ ਕੁੱਟ ਮਾਰ ਕੀਤੀ ਨੇ।
ਕਿਹਨੇ ਪਰਚਾ ਪਵਾਇਆ?
ਇਹਨੇ ਫੌਜਾ ਸਿੰਘ ਨਹੀਂ ਪਵਾਇਆ, ਪੁਲਿਸ ਇਹਨੇ ਭੇਜੀ ਸਾਰੀ।
ਨਹੀਂ ਤੇ ਨਾਲੇ ਤੁਸੀਂ ਸੱਤ ਕਿੱਲੇ ਜ਼ਮੀਨ ਦਿੱਤੀ ਤੇ ਨਾਲੇ ਪਰਚਾ ਹੋ ਗਿਆ।
ਨਾਲੇ ਪਰਚਾ ਹੋ ਗਿਆ ਤੇ ਨਾਲੇ ਇੱਕ ਪੈਸਾ ਹੱਥੇ ਨਹੀਂ ਆਇਆ ਤੇ ਨਾਲੇ ਕਟਿੰਦੇ ਰਹੇ। ਇੱਕ ਦਿਨ ਦੇ ਵਿੱਚ ਸਾਡੀ ਜਿਹੜੀ ਉਤਲੀ ਬਜਾਵਤ ਜ਼ਮੀਨ ਸੀ ਨਾ ਕਿੱਲਾ, ਉਹਦੇ ਵਿੱਚੋਂ ਪੰਜਾਹ ਪੰਜਾਹ ਹਜ਼ਾਰ ਦੀ ਪਰਚੀ ਇੱਕ ਦਿਨ ਦੀ ਕਟਿੰਦੀ ਸੀ ਘੋੜਿਆਂ ਦੀ ਤੇ ਟਰਾਲਿਆਂ ਦੀ। ਭਗਵੰਤ ਮਾਨ ਹੈ ਮੇਰੇ ਆਹਮਣੇ ਸਾਹਮਣੇ ਬਹਿ ਤੇ ਗੱਲ ਕਰੇ, ਮੈਂ ਇਹਨੂੰ ਇੱਕ ਇੱਕ ਗੱਲ ਦੱਸਾਂ ਦਾ ਵੀ ਤੇਰੇ ਕਿੰਨਾ ਭ੍ਰਿਸ਼ਟਾਚਾਰ ਮਾਈਨਿੰਗ ਦੇ ਵਿੱਚ ਅਫਸਰ ਬੈਠੇ ਨੇ।
ਕਹਿੰਦਾ ਸਾਰੇ ਬਰਾਦਰੀ ਮੇਰੇ ਨਾਲ ਹੈ, ਤੂੰ ਵੀ ਉਸੇ ਬਰਾਦਰੀ ਚੋਂ ਹੀ।
ਮੈਂ ਨਹੀਂ, ਇਹ ਤਾਂ ਸਾਡੀ ਬਰਾਦਰੀ ਦਾ ਕਲੰਕ ਹੈਗੀ।
ਹੋਸ਼ੋ ਹਵਾਸ 'ਚ ਪੂਰੀ ਗੱਲ ਕਰ ਰਹੇ ਹੋ ਤੁਸੀਂ, ਇਹ ਤਿੰਨ ਕਰੋੜ ਨਿੱਕਾ ਨਹੀਂ ਹੁੰਦਾ।
ਵੀਰ ਜੀ ਹੋਸ਼ ਹਵਾਸ ਹੀ ਖੜਾ, ਗੁਰਦੁਆਰੇ 'ਚ ਖੜਾ ਯਾਰ।
ਕੀ ਨਾਮ ਕੀ ਤੁਹਾਡਾ?
ਆਪਣਾ ਨਾਂ ਸੋਨੂ ਵੀਰ ਜੀ।
ਅੱਛਾ, ਕਹਿੰਦੇ ਆ ਇੱਥੇ ਆ ਤੁਹਾਡੇ ਦੋਸਤ ਮਿੱਤਰ ਖੜੇ ਸੀ ਪਿੰਡ ਦੇ, ਕਹਿੰਦੇ ਵੀ ਢਾਈ ਕੁ ਤਿੰਨ ਕੁ ਕਰੋੜ ਦਾ ਇਹ ਮਾਲਕ ਹੁੰਦਾ ਸੀ ਬੰਦਾ, ਪਰ ਕਹਿੰਦੇ ਅੱਜ ਰੋਟੀਆਂ ਪਕਾਈ ਜਾਂਦਾ।
ਹਾਂਜੀ ਵੀਰ ਜੀ, ਮੇਰੇ ਕੋਲ ਜ਼ਮੀਨ ਹੈ, ਸੱਤ ਕਿੱਲੇ ਮੇਰੇ ਕੋਲ ਹੈ।
ਕਿਹੜੇ ਪਿੰਡ?
ਗੈਨੀ ਵਾਲੇ ਦੋਨਾ ਮੱਤੜ।
ਦਰਿਆ ਦੇ ਵਿੱਚ ਇਹ ਰੇਤਾ ਪੈ ਗਿਆ ਹੈ ਤੇ ਇਹ ਫੌਜਾ ਸਿੰਘ ਨੇ ਖੱਡਾ ਲਵਾਇਆ ਸੀ ਉੱਥੇ ਮੈਨਿੰਗ ਵਾਸਤੇ। ਇਹਨੇ ਮੇਰੇ ਸੱਤਾਂ ਕਿੱਲਿਆਂ ਦੇ ਵਿੱਚੋਂ ਰੇਤਾ ਚੱਕਿਆ, ਸੱਤਾਂ ਕਿੱਲਿਆਂ ਦੇ ਵਿੱਚੋਂ ਰੇਤਾ ਚੱਕਦਾ ਰਿਹਾ, ਪਰ ਸਾਡੇ ਹੱਥੇ ਅਜੇ ਤੱਕ ਕੁਝ ਨਹੀਂ ਆਇਆ, ਨਾ ਕੁਝ ਮਿਲਿਆ। ਪਹਿਲਾਂ ਇਹਦੇ ਨਾਲ ਜਈ ਹੁੰਦਾ ਸੀ ਐਸ ਐਸਡੀਓ ਮੈਨਿੰਗ ਵਾਲਾ ਲਵਪ੍ਰੀਤ ਹੈ, ਉਹਦੇ ਕੋਲ ਡਾਟਾ ਹੈ, ਸਾਰਾ ਕੰਪਿਊਟਰ ਦੇ ਵਿੱਚ ਡਾਟਾ ਪਿਆ ਹੈ ਵੀ ਕਿੰਨੇ ਦਾ ਮੇਰਾ ਰੇਤਾ ਚਕੀਚਾ, ਕਿੰਨੇ ਦਾ ਨਹੀਂ ਚਕੀਚਾ, ਹਰ ਚੀਜ਼ ਪਈ। ਜੇ ਇੱਕ ਰੁਪਈਏ ਤੇ ਵੀ ਝੂਠ ਹੋ ਜਾਵੇ, ਮੈਂ ਆਪਣੇ ਆਪ ਮੈਨੂੰ ਬੇਸ਼ੱਕ ਗੋਲੀ ਮਾਰ ਦੇਣਾ।
ਸੱਤ ਕਿੱਲੇ ਹੀ ਤੁਹਾਡੀ?
ਹਾਂਜੀ, ਸੱਤ।
ਤੁਹਾਡੇ ਨਾਮ ਤੇ ਸੀ ਜ਼ਮੀਨ?
ਆ ਮੇਰੇ ਡੈਡੀ ਦੇ ਦਾਦੇ ਦੇ।
ਅੱਛਾ, ਉਹ ਉਹਦੇ ਤੇ ਫਿਰ ਖੱਡਾ ਖੱਡਾ ਪਾਸ ਕਰਾਇਆ ਗਿਆ?
ਮੁਖਤਿਆਰ। ਆ ਖੱਡਾ ਪਾਸ ਕਰਾਇਆ ਇਹਨਾਂ ਉਹ ਤੇ ਡੈਡੀ ਮੇਰੇ ਨੂੰ ਇਹਨੇ ਦਾਰੂ ਪਵਾ ਤੇ ਫੁੱਲ ਦਾਰੂ ਨਾਲ ਰੱਜ ਤੇ ਇਹਨੇ ਉਹਨਾਂ ਸਾਈਨ ਕਰਵਾ ਲਿਆ ਇਹਨਾਂ ਰਲ ਮਿਲ ਤੇ ਵੀ। ਤੇ ਉਤੋਂ ਉਲਟਾ ਵੀ ਇਹਨਾਂ ਕੀ ਕੀਤਾ ਵੀ ਜਦੋਂ ਅਸੀਂ ਇਸ ਤਰ੍ਹਾਂ ਵੀਡੀਓ ਪਾਉਣ ਲੱਗੇ ਤੇ ਉਹਨਾਂ ਇਹਨਾਂ ਅਹ, ਪਰਚਾ ਪਵਾਤਾ ਇੱਕ ਚੋਰੀ ਦਾ ਵੀ ਪੰਜਾਂ ਤੋਲਿਆਂ ਦੀ ਚੈਨ ਠੇਕੇਦਾਰ ਦੀ ਲਾਹ ਲਈ ਨੇ, ਤੁਹਾਨੂੰ ਕੁੱਟ ਮਾਰ ਕੀਤੀ ਨੇ। ਜਿਸ ਦਿਨ ਕੁੱਟ ਮਾਰ ਹੁੰਦੀ ਨਾ, ਚੈਨ ਲੈਂਦੀ ਏ, ਉਸ ਦਿਨ ਅਸੀਂ ਉਹ ਬੋਰ ਬੱਲੂਆਂ ਨੇ ਲੰਗਰ ਬਣਾਦੇ ਪਏ ਸੀ।
ਕਿਹਨੇ ਪਰਚਾ ਪਵਾਇਆ?
ਇਹਨੇ ਫੌਜਾ ਸਿੰਘ ਨਹੀਂ ਪਵਾਇਆ, ਪੁਲਿਸ ਇਹਨੇ ਭੇਜੀ ਸਾਰੀ।
ਹੂੰ ਨਹੀਂ ਤੇ ਨਾਲੇ ਤੁਸੀਂ ਸੱਤ ਕਿੱਲੇ ਜ਼ਮੀਨ ਦਿੱਤੀ ਤੇ ਨਾਲੇ ਪਰਚਾ ਹੋ ਗਿਆ?
ਨਾਲੇ ਪਰਚਾ ਹੋ ਗਿਆ ਤੇ ਨਾਲੇ ਇੱਕ ਪੈਸਾ ਹੱਥੇ ਨਹੀਂ ਆਇਆ ਤੇ ਨਾਲੇ ਕਟਿੰਦੇ ਰਹੇ।
ਹੂੰ
ਇਸ ਤਰ੍ਹਾਂ ਇਸ ਬੰਦੇ ਨੇ ਕੀਤਾ ਹੈ।
ਹੂੰ
ਕਿੰਨੇ ਦਾ ਰੇਤਾ ਚੱਕ ਲਗੇ?
ਰੇਤਾ ਮੇਰੇ ਹਿਸਾਬ ਤੇ ਤਿੰਨ ਕਰੋੜ ਤੋਂ ਉੱਤੇ ਨੇ ਚੱਕਿਆ ਹੈ।
ਅੱਛਾ।
ਵੀ ਜਿਹੜੇ ਮ- ਮੰਨ ਲਓ ਜਿਹੜੇ ਮੰਨ ਲਓ ਏਡੀਸੀ ਕੁੜੀ ਸੀ ਜਿਹੜਾ ਲਾਰਾ ਲਾਂਦੀ ਰਹੀ ਵੀ ਤੁਹਾਨੂੰ ਆ ਚੈੱਕ ਅੱਜ ਬਣਦਾ, ਕੱਲ ਬਣਦਾ, ਇੰਨੇ ਤਰੀਕ ਨੂੰ ਬਣੇਦਾ, ਇੰਨੇ ਤਰੀਕ ਨੂੰ ਬਣੇਦਾ, ਪਰ ਸਾਡੇ ਕੋਈ ਚੈੱਕ ਨਹੀਂ ਬਣਿਆ, ਉਲਟਾ ਹੀ ਡਾਂਗਾ ਚੱਲੀਆਂ।
ਹਾਂ,
ਤੁਹਾਡੇ ਕਿੰਨੇ ਕ ਪੈਸੇ ਬਣਦੇ ਆ ਸਰਕਾਰੀ ਤੌਰ ਤੇ? ਤੁਹਾਡੇ ਖੇਤ ਚੋਂ ਰੇਤਾ ਚੱਕੀ, ਆਈਡੀਆ ਕਿੰਨੇ ਕ ਬਣਦੇ?
ਤੁਸੀਂ ਹਿਸਾਬ ਲਾ ਲਓ ਵੀ ਤਿੰਨ ਕਰੋੜ ਦਾ ਚੱਕਾ ਨੇ, ਜੇ ਕਰੋੜ ਸਰਕਾਰ ਵੀ ਲਵੇ ਫਿਰ ਵੀ ਸਾਡੇ ਦੋ ਕਰੋੜ ਬਣਦਾ ਹੈ।
ਹਾਂ,
ਉਹਦੇ 'ਚ।
ਯਾਨੀ ਕਿ ਕਰੋੜਪਤੀ ਹੋ ਕੇ ਲੰਗਰ ਪਕਾਉਂਦਾ ਫਿਰਦਾ।
ਹਾਂਜੀ, ਕਰੋੜਪਤੀ ਹੋਤੇ ਤੇ ਮੈਂ ਤੱਤੀਆਂ ਲੋਹਾਂ ਤੇ ਬਹਿੰਦਾ ਫਿਰਨਾ ਅੱਜ। ਇਸ ਬੰਦੇ
ਨਹੀਂ, ਇਹ ਚੱਕਰ ਕੀ ਪੈ ਗਿਆ? ਐ ਕਾਹਤੋਂ ਹੋ ਗਿਆ ਯਾਰ? ਇਹ ਨਿੱਕੀ ਗੱਲ ਨਹੀਂ, ਬਹੁਤ ਵੱਡੀ ਗੱਲ ਆ ਵੀ ਸੱਤ ਕਿੱਲੇ ਜ਼ਮੀਨ ਹੋਵੇ ਤੇ ਐ ਕਿਵੇਂ ਫੌਜਾ ਸਰਾਰੀ ਰੇਤਾ ਚੱਕ ਕੇ ਇਕੱਲਾ ਵੇਚ ਗਿਆ?
ਇਹ ਹੁਣ ਇਹਨੇ ਰਲ ਮਿਲ ਦੀ ਵਿੱਚ ਹੈ, ਇਹਦੇ ਨਾਲ ਐਸਡੀਓ ਵੀ ਰਲੇ ਹੋਏ ਸੀ, ਜਈ ਵੀ ਰਲੇ ਹੋਏ ਸੀ, ਮੌਕੇ ਤੇ ਮੈਂ ਨਹੀਂ ਗਸਫਰ ਰਲੇ ਹੋਏ ਸੀ ਤੇ ਅਹ, ਪਿੰਡ ਦੇ ਸਰਪੰਚ ਵੀ ਰਲੇ ਹੋਏ ਸੀ ਵੀਰ ਜੀ।
ਹੂੰ
ਪਿੰਡ ਦੇ ਮੇਰੇ ਸਰਪੰਚ ਵੀ ਰਲੇ ਹੋਏ ਸੀ, ਤਾਂ ਕਰਕੇ ਸਾਰਾ ਕੰਮ ਹੋਇਆ।
ਅੱਛਾ, ਕੱਲਾ ਤੇਰਾ ਚੱਕਿਆ ਸੀ ਕਿ ਹੋਰ ਲੋਕਾਂ ਦਾ ਵੀ?
ਇਹ ਇੱਕ ਦੋਵਾਂ ਘਰਾਂ ਦਾ ਹੋਰ ਚਕੀਚਾ ਸੀ।
ਦੋ ਦਾ ਹੋਰ।
ਹਾਂ, ਉਹ ਥੋੜੀ ਥੋੜੀ, ਸਾਡੀ ਸਾਰੇ ਤੋਂ ਜ਼ਿਆਦਾ ਹੈ।
ਉਹ ਕਿੰਨੇ ਕਿੱਲੇ ਸੀ? ਕਿੰਨੇ ਕਿੰਨੇ ਡੂੰਘੇ ਟੋਏ ਪਾਤੇ ਆ?
ਬੜੇ ਡੂੰਘੇ ਟੋਏ ਪੈ ਗਏ ਸੀ, ਫਿਰ ਪਾਣੀ ਦੁਬਾਰਾ ਕੀ ਆ ਗਿਆ ਸੀ, ਦਸ ਬਾਰਾਂ ਬਾਰਾਂ ਫੁੱਟ ਥੱਲੇ ਚਲੇ ਗਏ ਸੀ। ਤੇ ਇਹਨਾਂ ਚੁੱਕ ਤੇ ਰੇਤਾ ਬੜੇ ਪੰਦਰਾਂ ਵੀਹ ਵੀਹ ਪੋਪ ਲੈਣਾ ਇੱਕ ਦਿਨ ਚ ਚਲਦੀ ਰਹੀ ਇਹਨਾਂ ਦੀਆਂ ਸਾਰੀਆਂ ਵੀਡੀਓ ਹੈਗੀਆਂ ਨੇ ਆਪਣੇ ਕੋਲ।
ਵੀਹ ਵੀਹ ਪੋਪ ਲੈਣਾ?
ਹਾਂਜੀ, ਵੀਹ ਵੀਹ ਪੋਪ ਲੈਣਾ।
ਤੁਹਾਡੇ ਕੋਲ ਵੀਡੀਓ ਨੇ?
ਹਾਂਜੀ।
ਤੇ ਫੌਜਾ ਸਿੰਘ ਕੋਲੇ ਬਹਿ ਕੇ ਰੇਤਾ ਚਕਾਉਂਦਾ ਸੀ?
ਨਾ, ਇਹਦੇ ਤੇ ਫੋਨ ਹੀ ਜਾਂਦੇ ਸੀ ਕਿ ਮੌਕੇ ਦਾ ਮੌਜੂਦ ਮੌਕੇ ਦਾ ਆਪਣੇ ਜਿਹੜਾ ਏਰੀਆ ਦਾ ਹੈ, ਇਹ ਮ- ਮੰਨ ਲਓ ਜਿਵੇਂ ਕਹਿੰਦੇ ਨੇ ਵੀ ਐਮਐਲਏ ਵੀ ਮਾਲਕ ਹੋ ਗਿਆ, ਮਾਲਕ ਤੋਂ ਬਿਨਾ ਹੇਰਾ ਫੇਰੀ ਨਹੀਂ ਹੁੰਦੀ।
ਐਮਐਲਏ।
ਜਿੱਦਣ ਸ਼ੁਰੂ ਕਰਾਇਆ ਸੀ ਪਹਿਲੇ ਦਿਨ, ਉਦੋਂ ਤਾਂ ਆਇਆ ਸੀ ਉੱਥੇ?
ਹਾਂਜੀ ਹਾਂਜੀ, ਇਹਨੇ ਇਹ ਸਾਡੇ ਪਿੰਡ ਬੇੜਾ ਦੇਵਣ ਆਇਆ ਹੈ ਤੇ ਬੇੜਾ ਹੀ ਗਰਕ ਕਰ ਗਿਆ।
ਆਹ ਦਾ ਰੇਤਾ ਬੜਾ ਢਿੱਗ ਲੱਗਾ ਪਏ ਨੇ ਵੇਖਾ, ਤੇ ਬਸ ਇਹਨੇ ਉਵੇਂ ਮਹੀਨੇ ਬਾਅਦ ਕੰਮ ਚਲਾਤਾ।
ਹਾਂ, ਸੌਦਾ ਇਹ ਕਰਕੇ ਗਿਆ ਸੀ ਤੁਹਾਡੇ ਪਿਤਾ ਨਾਲ ਤੇ ਤੁਹਾਡੇ ਨਾਲ ਵੀ ਮੈਨੂੰ ਚੱਕਣ ਦਿਓ।
ਨਹੀਂ ਵੀਰ ਜੀ, ਸਰਕਾਰੀ ਨੇ ਕੀਤਾ ਸੀ, ਜਈਆਂ ਨੇ ਕੱਲੇ ਭੇਜੇ ਨਹੀਂ ਸੀ, ਐਸਡੀਓ ਨੇ ਕੀਤਾ ਸੀ, ਜਈ ਨੇ ਕੀਤਾ ਸੀ, ਸਾਰੇ ਮੈਨਿੰਗ ਅਫਸਰ ਰਲੇ ਹੋਏ ਸੀ।
ਹਾਂ ਹਾਂ
ਇੱਕ ਦਿਨ ਦੇ ਵਿੱਚ ਸਾਡੀ ਜਿਹੜੀ ਉਤਲੀ ਬਜਾਵਤ ਜ਼ਮੀਨ ਸੀ ਨਾ ਕਿੱਲਾ, ਉਹਦੇ ਵਿੱਚੋਂ ਪੰਜਾਹ ਪੰਜਾਹ ਹਜ਼ਾਰ ਦੀ ਪਰਚੀ ਇੱਕ ਦਿਨ ਦੀ ਕਟਿੰਦੀ ਸੀ ਘੋੜਿਆਂ ਦੀ ਤੇ ਟਰਾਲਿਆਂ ਦੀ, ਤੇ ਪੱਧਰੀ ਵੀ ਨਹੀਂ ਸਾਨੂੰ ਕਰਾਤ ਗਏ, ਤੇ ਉਹ ਵੀ ਅਸੀਂ ਫੜ ਫੜਾ ਤੇ ਤੇ ਪੱਧਰੀ ਆਪੇ ਕੀਤੀ ਏ।
ਤੇ ਜਦੋਂ ਤੁਸੀਂ ਪੈਸੇ ਮੰਗੇ ਤੇ ਉਦੋਂ ਪਰਚਾ ਕਰਾਤਾ।
ਵੱਡੇ ਟਿੱਪਰ ਵੀ ਚੱਲਦੇ।
ਉਹਦਾ ਪਰਚੇ ਹੋ ਗਏ, ਉਹਦਾ ਪਰਚੇ ਹੋ ਗਏ ਤੇ ਡਾਂਗਾ ਚਲੀਆਂ।
ਹੂੰ
ਤੇ ਅੱਜ ਵੀਰ ਜੀ ਮੈਂ ਰੋਟੀਆਂ ਪਕਾਉਂਦਾ ਫਿਰਨਾ ਪਿੰਡਾਂ ਦੇ ਵਿੱਚ, ਤੇ ਇਹ ਜੇ ਮੈਂ ਅੱਗੇ ਕੱਲ੍ਹ ਨੂੰ ਆਤਮ ਹੱਤਿਆ ਕਰ ਲਈ ਨਾ, ਤੇ ਮੈਂ ਇਹ ਜ਼ਿੰਮੇਵਾਰ ਮੇਰਾ ਫੌਜਾ ਸਿੰਘ ਸਰਾਰੀ ਤੇ ਮੈਨਿੰਗ ਅਫਸਰ ਹੋਣ ਦੇ ਸਾਰੇ।
ਤੁਹਾਡਾ ਨਾਮ ਕੀ ਆ?
ਸੋਨੂ ਜੀ, ਸੋਨੂ ਹੈ, ਸੋਨੂ ਢੋਲੀ, ਤੇ ਪਿਤਾ ਦਾ ਨਾਮ ਅਖਤਿਆਰ ਸਿੰਘ ਗਈਨੀ ਵਾਲਾ ਜੀ।
ਪੱਕਾ ਨਾਂ ਕੀ ਤੁਹਾਡਾ? ਪਿੰਡ?
ਅੱਛਾ, ਢੋਲੀ ਆ ਤੂੰ?
ਹਾਂਜੀ ਵੀਰ ਜੀ, ਮੈਂ ਤੇ ਬਾਕੀ ਮੈਂ ਢੋਲੀ ਹਾਂ, ਤੇ ਇਹ ਵੀ ਇੰਨਾ ਚਿਰ ਕਮੇਡੀ ਕਰਦਾ ਰਿਹਾ। ਭਗਵੰਤ ਮਾਨ ਹੈ ਮੇਰੇ ਆਹਮਣੇ ਸਾਹਮਣੇ ਬਹਿ ਤੇ ਗੱਲ ਕਰੇ, ਮੈਂ ਇਹਨੂੰ ਇੱਕ ਇੱਕ ਗੱਲ ਦੱਸਾਂ ਦਾ ਵੀ ਤੇਰੇ ਕਿੰਨਾ ਭ੍ਰਿਸ਼ਟਾਚਾਰ ਮਾਈਨਿੰਗ ਦੇ ਵਿੱਚ ਅਫਸਰ ਬੈਠੇ ਨੇ, ਸਾਰੇ ਜਈਆਂ ਕੋਲ, ਐਸਡੀਆਂ ਕੋਲ, ਸਾਰਿਆਂ ਕੋਲ ਡਾਟਾ ਹੈਗਾ ਹੈ, ਸਾਡਾ ਰੇਤਾ ਕਿੰਨਾ ਚਕੀਚਾ ਹੈ।
ਹਾਂ, ਥੋੜੇ ਦਿਨ ਪਹਿਲਾਂ ਇੰਟਰਵਿਊ ਆਈ ਸੀ ਫੌਜਾ ਸਰਾਰੀ ਦੀ, ਕਹਿੰਦਾ ਵੀ ਮੈਂ ਸੱਚਾ ਸੁੱਚਾ, ਮੈਂ ਕੋਈ ਪੈਸਾ ਨਹੀਂ ਬਣਾਇਆ, ਨਾ ਪੰਜਾਹ ਕਰੋੜ ਨਾ ਦਸ ਕਰੋੜ, ਮੈਂ ਸਾਫ਼ ਆ, ਮੇਰੇ ਕੋਲੇ ਕੁਝ ਨਹੀਂ ਹੈਗਾ।
ਯਾਰ ਮੈਂ ਰੋਟੀਆਂ ਪਕਾਉਣ ਵਾਲੇ ਕੋਲੋਂ ਮੇਰੇ ਕੋਲੋਂ ਇੰਨਾ ਕਰੋੜ ਰੁਪਈਆ ਬਣਾ ਗਿਆ ਏ, ਤੇ ਇਹਨੇ ਵੱਡੇ ਲੋਕਾਂ ਕੋਲੋਂ ਕਿੰਨਾ ਬਣਾਇਆ ਹੋਣਾ।
ਨਾਲੇ ਉਹ ਕਹਿੰਦਾ ਸਾਰੇ ਬਰਾਦਰੀ ਮੇਰੇ ਨਾਲ ਹੈ, ਤੂੰ ਵੀ ਉਸੇ ਬਰਾਦਰੀ ਚੋਂ ਹੀ ਹੈ।
ਮੈਂ ਨਹੀਂ, ਇਹ ਤਾਂ ਸਾਡੀ ਬਰਾਦਰੀ ਦਾ ਕਲੰਕ ਹੈਗੀ, ਸਭ ਤੋਂ ਸਭ ਤੋਂ ਵੱਡਾ ਕਲੰਕ ਏ। ਅਸੀਂ ਤਾਂ ਸਾਡੇ ਪਿੰਡਾਂ ਦੇ ਵਿੱਚ ਨਹੀਂ, ਅਸੀਂ ਨਹੀਂ, ਅਸੀਂ ਸਹਿਮਤ ਇਸ ਬੰਦੇ ਨਾਲ।
ਉਹ ਕਹਿੰਦਾ ਵੀ ਬਰਾਦਰੀ ਨੂੰ ਬਦਨਾਮ ਕੀਤਾ ਜਾ ਰਿਹਾ, ਬਰਾਦਰੀ ਮੇਰੇ ਨਾਲ ਆ, ਅਸੀਂ ਜਿੱਧਰ ਚਾਹੀਏ ਉੱਧਰ ਘੁੰਮ ਕੇ ਵੋਟਾਂ ਪਾ ਦਿਆਂਗੇ।
ਐਵੇਂ ਪਾ ਦਾਂ ਤੇ ਗੂਠਾ ਅਸੀਂ ਲਾਣਾ ਕਿ ਉਹਨੇ ਆਦ ਫਾੜ ਤੇ ਲਾਣਾ ਹੈ?
ਹੂੰ
ਵੀਰ ਜੀ ਗੂਠਾ ਤਾਂ ਅਸੀਂ ਲਾਣਾ ਹੈ। ਇਹ ਝੂਠ ਮਾਰਦਾ, ਇਹ ਸਾਡੇ ਏਰੀਏ ਚ ਆਵੇ ਦਾ ਰਮਿੰਦਰ ਸਿੰਘ ਆਵਲਾ, ਸੱਚਾ ਸੁੱਚਾ ਬੰਦਾ।
ਅੱਛਾ, ਸਰਪੰਚੀ ਦੇ ਜਦੋਂ ਵੋਟਾਂ ਆਈਆਂ ਨੇ ਪੰਚਾਇਤੀ 'ਚ, ਉਦੋਂ ਕਹਿੰਦੇ ਵੀ ਲੋਕ ਦੱਸ ਰਹੇ, ਕੋਈ ਕਹਿੰਦੇ ਦਸ ਲੱਖ ਲੈ ਗਏ, ਕੋਈ ਕਹਿੰਦੇ ਪੰਦਰਾਂ ਲੱਖ ਲੈ ਗਏ, ਪਰ ਫੌਜਾ ਕਹਿੰਦਾ ਮੈਂ ਇੱਕ ਰੁਪਈਆ ਨਹੀਂ ਲਿਆ।
ਨਹੀਂ, ਪੈਸਾ ਤੇ ਬੜਾ ਇਕੱਠਾ ਕੀਤਾ ਹੈ ਜੀ, ਇਹ ਤਾਂ ਗੱਲ ਗਲਤ ਨਹੀਂ।
ਹੂੰ
ਪੈਸਾ ਲਿਆ, ਇਹ ਪੈਸਾ ਤੇ ਨੇ ਬਹੁਤ ਇਕੱਠਾ ਕੀਤਾ ਹੈ।
ਹੂੰ
ਸਾਰੇ ਐਵੇਂ ਸਾਰੇ ਪਿੰਡਾਂ ਦੇ ਵਿੱਚ ਲੋਕ ਝੂਠ ਨਹੀਂ ਮਾਰਦੇ, ਹਰ ਪਿੰਡ ਦੇ ਵਿੱਚ ਵੀ ਨੇ ਪੈਸਾ ਇਕੱਠਾ ਕੀਤਾ ਹੈ। ਕੋਈ ਵੇਖੋ ਵਿਰਲਾ ਪਿੰਡ ਛੱਡਾ ਹੋਵੇ ਤਾਂ ਹਰੇਕ ਪਿੰਡ 'ਚ ਇਹਨੇ ਪੈਸਾ ਇਕੱਠਾ ਕੀਤਾ ਹੈ, ਬਹੁਤ ਜ਼ਿਆਦਾ ਕੀਤਾ ਹੈ।
ਹੂੰ ਮੰਗ ਕੀ ਤੁਹਾਡੀ ਇਨਸਾਫ ਦੀ ਹੁਣ?
ਵੀ ਮੰਗ ਦੀ ਮੇਰੀ ਇਹੋ ਇਨਸਾਫ ਹੈ, ਅਸੀਂ ਕੋਈ ਇਹ ਪੈਸਾ ਨਹੀਂ ਲੈਣਾ। ਮੈਂ ਦਿਹਾੜੀਆਂ ਕਰ ਤੇ ਗੁਜ਼ਾਰਾ ਕਰ ਲਾਂਦਾ। ਮੇਰੀ ਜਵਾਨ ਕੁੜੀਆਂ ਨੇ, ਠੀਕ ਹੈ ਜੀ, ਤੁਹਾਨੂੰ ਬਾਰਾਂ ਤੇਰਾਂ ਸਾਲ ਦੀ ਮੇਰੀ ਗੁੱਡੀਆ ਹੈ, ਦੋ ਜਵਾਨਾਂ ਹੋਈਆਂ ਪਈਆਂ ਨੇ, ਤੇ ਮੈਂ ਬਿਲਕੁਲ ਨਹੀਂ ਪੈਸਾ ਲੈਣਾ। ਪੈਸਾ ਮੈਂ ਗੁਰਦੁਆਰੇ ਦੇਵਣ ਵੀ ਤਾਂ ਮੈਂ ਗੁਰਦੁਆਰੇ 'ਚ ਦਾਨ ਕਰਦਾ ਹੁੰਦਾ, ਪਰ ਇਨਸਾਫ ਦਵਾਵੇ ਵੀ ਇਹ ਪੈਸਾ ਖਾਧਾ ਕਿਵੇਂ ਖਾਧਾ ਗਿਆ, ਕਿਵੇਂ ਰਾਲ ਤੇ ਖਾਧਾ, ਕਿੰਨੇ ਕਿੰਨੇ ਖਾਧਾ, ਮੇਰੇ ਪਿਓ ਦੇ ਨਾਂ ਤੇ ਚੈੱਕ ਕਿੰਨੇ ਬਣਵਾਏ ਨੇ।
ਹੋਸ਼ੋ ਵਾਸ 'ਚ ਪੂਰੀ ਗੱਲ ਕਰ ਰਹੇ ਹੋ ਤੁਸੀਂ, ਇਹ ਤਿੰਨ ਕਰੋੜ ਨਿੱਕਾ ਨਹੀਂ ਹੁੰਦਾ।
ਵੀਰ ਜੀ ਹੋਸ਼ ਵਾਸ ਹੀ ਖੜਾ, ਗੁਰਦੁਆਰੇ 'ਚ ਖੜਾ ਯਾਰ।
ਉਹ ਮੈਂ ਕਿਹਾ ਗਰਮੀ ਗੁਰਮੀ ਹੈਗੀ ਹੈ, ਕਿਤੇ ਗਰਮ ਦਾ ਨਹੀਂ ਹੈ ਜ਼ਿਆਦਾ ਲੰਗਰ ਤੇ ਲੋ ਤੇ ਪਕਾ।
ਨਹੀਂ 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 ਵੀਰ ਜੀ, ਬੜੀਆਂ ਅੱਗੇ ਵੀ ਵੀਡੀਓ ਪਵਾਈਆਂ ਨੇ, ਬਹੁਤ ਜ਼ਿਆਦਾ ਪੁਰਾਣੀਆਂ ਵੀਡੀਓ ਵੀ ਹੈਗੀਆਂ ਨੇ, ਕਾਫੀ ਜ਼ਿਆਦਾ ਵੀਡੀਓ ਹੈਗੀਆਂ ਨੇ।
ਸਾਡੇ ਕੋਲ। ਤੇ ਬਸ ਇਹੋ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਇਨਸਾਫ ਦੇਵੇ ਵੀ ਪੈਸਾ ਇਹ ਕਿਵੇਂ ਖਾਧਾ ਗਿਆ, ਕਿੰਨੇ ਖਾਧਾ। ਐਸਡੀਓ, ਸਰਕਾਰੀ ਅਫਸਰ ਸਾਰੇ ਰਲੇ ਹੋਏ ਸੀ, ਸਾਰੇ ਰਲੇ ਹੋਏ ਸੀ। ਉਤਲਾ ਕਿੱਲਾ ਵੀ ਮੇਰਾ ਅੱਜ ਵੇਖ ਲਓ, ਉੱਥੇ ਦੋਵੇਂ ਰੈਂਪ ਬਣੇ ਪਏ ਨੇ, ਪੱਕੇ ਰੈਂਪ ਬਣੇ ਪਏ ਨੇ ਜਿਸ ਚੜ੍ਹਦੇ ਸੀ। ਇੱਕ ਪਾਸੋਂ ਟਿਮ ਇੱਕ ਪਾਸੋਂ ਤੇ ਟਿੰਪਰ ਇਹਨਾਂ ਤੇ ਸਪੈਸ਼ਲ ਲੱਗੇ ਹੋਏ ਸੀ ਰੇਤਾ ਬਾਹਰ ਕੱਢਣ ਵਾਸਤੇ, ਤੇ ਇੱਕ ਪਾਸੋਂ ਘੋੜੇ ਆਉਂਦੇ ਸੀ।
ਕੰਡਾ ਨਹੀਂ ਤੇ ਚਾਕਲ ਚਲੀਏ।
ਤੇ ਮੇਰੀ ਮੇਰੀ ਇਹੋ ਗੱਲ ਏ, ਜੇ ਪੰਜਾਂ ਸੱਤਾਂ ਦਿਨਾਂ ਚ ਹੁੰਦਾ ਹੈ ਤਾਂ ਹੁੰਦਾ ਹੈ, ਨਹੀਂ ਤਾਂ ਮੈਂ ਹੈਡਰਲ ਜਾ ਤੇ ਤੇ ਮੈਂ ਉਹ ਕੰਡਾ ਚੁੱਕ ਤੇ ਘਰੇ ਲੈ ਆਉਣਾ।
ਜਿਹੜਾ ਦਫ਼ਤਰ ਦੇ ਕੰਡਾ 'ਚ ਪਿਆ ਉਹ।
ਹਾਂਜੀ, ਉਹ ਮੈਂ ਘਰੇ ਚੁੱਕ ਤੇ ਲੈ ਆਉਣਾ।
ਤਾਂ ਬਿਲਕੁਲ ਆ ਤੁਸੀਂ ਦੇਖ ਸਕਦੇ ਹੋ ਕਥਿਤ ਦੋਸ਼, ਤਿੰਨ ਕਰੋੜ ਰੁਪਏ ਦੀ ਰੇਤਾ ਕਹਿੰਦਾ ਮੇਰੇ ਖੇਤ ਦੇ ਵਿੱਚੋਂ ਚੱਕ ਲਈ, ਸੱਤ ਕਿੱਲੇ ਜ਼ਮੀਨ ਸੀ ਔਰ ਮੇਰੇ ਕੋਲੋਂ ਜਿਹੜੀ ਆ ਰੇਤਾ ਫੌਜਾ ਸਿੰਘ ਸਰਾਰੀ ਦੇ ਉੱਪਰ ਦੋਸ਼ ਲੱਗ ਰਹੇ ਨੇ ਕਿ ਚੱਕ ਲਈ। ਅੱਜ ਜਸ਼ਨ ਸਰਪੰਚ ਦੀ ਅੱਜ ਅੰਤਿਮ ਅਰਦਾਸ ਸੀ ਔਰ ਅੰਤਿਮ ਅਰਦਾਸ ਤੇ ਇਹ ਬਾਈ ਹੁਣ ਇੱਥੇ ਰੋਟੀਆਂ ਬਣਾਉਣ ਦਾ ਕੰਮ ਕਰਦਾ ਔਰ ਇਹ ਦਿਹਾੜੀਆਂ ਕਰ ਰਿਹਾ ਔਰ ਸੱਤ ਕਿੱਲੇ ਇਹਦੀ ਜ਼ਮੀਨ ਸੀ ਇਹ ਕਹਿੰਦਾ, ਔਰ ਸੱਤਾਂ ਕਿੱਲਿਆਂ ਚੋਂ ਕਹਿੰਦਾ ਵੀ ਤਿੰਨ ਕਰੋੜ ਦੀ ਕਰੀਬ ਰੇਤਾ ਚਿੱਟੀ ਜਿਹੜੀ ਸੀ ਉਹ ਫੌਜਾ ਸਿੰਘ ਸਰਾਰੀ ਤੇ ਉਹਦੇ ਬੰਦੇ ਤੇ ਸਰਕਾਰੀ ਅਫਸਰਾਂ ਨੇ ਜਿਹੜੀ ਚੱਕ ਕੇ ਉਹ ਉੱਥੋਂ ਵੇਚੀ ਆ। ਕਹਿੰਦੇ ਮੈਨੂੰ ਦੁੱਕੀ ਵੀ ਨਹੀਂ ਮਿਲੀਗੀ ਔਰ ਕਹਿੰਦਾ ਇਨਸਾਫ ਮੈਨੂੰ ਮਿਲਣਾ ਚਾਹੀਦਾ, ਭਾਵੇਂ ਪੈਸਾ ਜਿੰਨਾ ਵੀ ਮੇਰੇ ਹੱਕ ਦਾ ਬਣਦਾ ਚਾਹੇ ਗੁਰਦੁਆਰੇ ਚਾੜ੍ਹ ਦਿਓ, ਪਰ ਮੈਂ ਦਿਹਾੜੀ ਕਰਕੇ ਕਮਾ ਲੂੰਗਾ, ਪਰ ਇਨਸਾਫ ਜ਼ਰੂਰ ਮਿਲਣਾ ਚਾਹੀਦਾ। ਕਹਿੰਦਾ ਵੀ ਜੋ ਇਹਨਾਂ ਨੇ ਕੀਤਾ ਔਰ ਹੋਰ ਕਿੰਨੇ ਬੰਦਿਆਂ ਤੋਂ ਕੀ ਕੁਝ ਕੀਤਾ ਹੋਏਗਾ, ਇਹ ਕਥਿਤ ਦੋਸ਼ ਤੁਹਾਡੇ ਸਾਹਮਣੇ ਲੱਗਦੇ ਨਜ਼ਰ ਆ ਰਹੇ ਨੇ। ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਵੀ ਆਪਣੀ ਰਾਏ ਜ਼ਰੂਰ ਲਿਖਣਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੋਖਾ।